ਲੁਧਿਆਣਾ ਵਿੱਚ ਉੱਨੀ ਸਾਲਾ ਨੌਜਵਾਨ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਵੱਢ ਦਿੱਤਾ ਜਾਂਦਾ। ਜੇ ਗੱਲ ਕਰੀਏ ਤਾਂ ਜਿਹੜਾ ਨੌਜਵਾਨ ਹੈ ਘਰ ਦੇ ਵਿੱਚੋਂ ਕਿਸੇ ਕੰਮ ਦੇ ਲਈ ਬਾਹਰ ਗਿਆ ਸੀ, ਜਦੋਂ ਲੋਕਲ ਅੱਡੇ ਜਦੋਂ ਪਹੁੰਚਦਾ ਤਾਂ ਕਿਸੇ ਨੌਜਵਾਨਾਂ ਦੇ ਨਾਲ ਕਹਾਸੁਣੀ ਹੋ ਜਾਂਦੀ, ਜਿਸ ਤੋਂ ਬਾਅਦ ਉਹ ਨੌਜਵਾਨ ਆਪਣੇ ਨਾਲ ਦੇ ਸਾਥੀਆਂ ਨੂੰ ਬੁਲਾਉਂਦਾ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਨੌਜਵਾਨ ਦੇ ਉੱਤੇ ਜਿਹੜਾ ਹਮਲਾ ਉਹ ਕਰ ਦਿੱਤਾ ਜਾਂਦਾ ਹੈ ਤੇ ਪਰਿਵਾਰ ਦੇ ਵੱਲੋਂ ਜਿਹੜੀ ਲਗਾਤਾਰ ਇਨਸਾਫ ਦੀ ਗੁਹਾਰ ਹੈ ਉਹ ਲਗਾਈ ਜਾ ਰਹੀ। ਜੇ ਗੱਲ ਕਰੀਏ ਤਾਂ ਜਿਹੜੀ ਨੌਜਵਾਨ ਦੀ ਉਮਰ ਹੈ ਉੱਨੀ ਸਾਲ ਦੀ ਉਹ ਦੱਸੀ ਜਾ ਰਹੀ ਹੈ ਤੇ ਅਸੀਂ ਇਸ ਵਕਤ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹਾਂ ਤੇ ਸਿਵਲ ਹਸਪਤਾਲ ਦੇ ਜਿਹੜਾ ਪੋਸਟਮਾਰਟਮ ਕਰਨ ਦੇ ਲਈ ਜਿਹੜਾ ਨੌਜਵਾਨ ਨੂੰ ਇਸ ਜਗ੍ਹਾ ਦੇ ਉੱਪਰ ਲਿਆਂਦਾ ਗਿਆ। ਅੱਛਾ, ਜਿਹੜਾ ਬੇਟੇ ਦੀ ਕਿੰਨੀ ਉਮਰ, ਕੀ ਗੱਲਬਾਤ ਹੋ ਗਈ ਸੀ?
ਇਹ ਗੱਲਬਾਤ ਉਹ ਕੁਛ ਖਾਣ ਪੀਣ ਗਏ ਸੀਗੇ ਤੇ ਉੱਥੇ ਮੁੰਡਿਆਂ ਨੇ ਉੱਤੇ ਹਮਲਾ ਕਰਤਾ।
ਹੂੰ ਅੱਛਾ ਜੀ, ਤੇ ਉਹ ਮੁੰਡੇ ਕੌਣ ਸੀ, ਵਾਕਫ ਨੇ?
ਮੁੰਡੇ ਨਹੀਂ ਵਾਕਫ ਨਹੀਂ ਹੈ, ਇਹਦੇ ਤਿੰਨ ਯਾਰ ਦੋਸਤ ਵੀ ਨਾਲ ਬੈਠੇ ਹੋਏ ਸੀਗੇ।
ਨਹੀਂ, ਵਾਕਫ ਨਹੀਂ, ਜਿਹੜੇ ਬਾਹਰਲੇ ਸੀ, ਇਹਦੇ ਯਾਰ ਦੋਸਤ ਵੀ ਹੈਗੇ ਸੀ ਨਾਲ ਬੈਠੇ।
ਅੱਛਾ ਜੀ,
ਨਾਂ ਕੀ ਉਹਨਾਂ ਦਾ? ਨਾਂ ਕੀ ਹੈ ਤਿੰਨਾਂ ਦਾ?
ਉਹਨਾਂ ਦਾ
ਨਾ ਭਾਜੀ, ਉੱਥੇ ਸਾਰਾ ਕੁਝ
ਬੰਦੇ
ਤਿੰਨਾਂ ਦਾ ਨਾਂ
ਲਿਖਾਇਆ ਹੁਣ ਚੇਤੇ ਨਹੀਂ।
ਹੁਣ ਫੜ ਲਏ ਨੇ?
ਹਾਂ, ਬੰਦੇ ਫੜ ਲਏ
ਬੰਦੇ ਬੰਦੇ ਫੜੇ ਹੋਏ ਨੇ।
ਕੀ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਸੀਗਾ?
ਤਿੰਨ।
ਹਾਂਜੀ,
ਤੇਜ਼ਧਾਰ ਹਥਿਆਰਾਂ ਨਾਲ।
ਬੈਸਬਾਲ ਮਾਰੇ।
ਬੇਸਬਾਲ ਤੇ ਦਾਤ ਮਾਰਿਆ ਹੋਇਆ।
ਅੱਛਾ ਜੀ, ਮਾਪਿਆਂ ਦਾ ਇਕੱਲਾ ਇਕੱਲਾ ਪੁੱਤ ਸੀ?
ਹਾਂਜੀ ਹਾਂਜੀ
ਹਾਂਜੀ ਹਾਂਜੀ।
ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ ਹਾਂਜੀ ਜ਼ਰੂਰ ਕਾਰਵਾਈ ਕਰਾਂਗੇ ਜੀ, ਕਾਰਵਾਈ ਕਰਾਂਗੇ ਅਸੀਂ।
ਕਾਰਨ ਹੈ ਬੀਅਰ ਦੇ ਕਾਰਨ ਹੋਈ ਹੈ ਕੋਈ ਲੜਾਈ, ਕਹਿੰਦੇ ਏਦਾਂ ਆਪਣੇ ਟਾਈਮ।
ਨਹੀਂ, ਹਜੇ ਕੁਛ ਪਤਾ ਨਹੀਂ ਚੱਲਿਆ ਜੀ, ਹਜੇ
ਠੀਕ ਹੈ।
ਹਲੇ ਮੁੰਡਿਆਂ ਨੂੰ ਹਲੇ ਮੇਰੇ
ਕੁਛ ਪਤਾ ਨਹੀਂ ਚੱਲਿਆ।
ਤੁਹਾਡਾ ਜੀ?
ਕੋਲ ਹੈ ਤਾਂ ਮਨਜੀਤ ਸਿੰਘ ਆ ਭਾਜੀ।
ਅੱਛਾ, ਬੇਟੇ ਦਾ ਕੀ?
ਹਲੇ ਮੇਰੇ ਨਾ ਦੇਖੋ, ਹਲੇ ਮੇਰਾ ਨਾ ਕੁਛ ਵੀ ਦੇਖੋ, ਮੇਰਾ ਨਾ ਮੁੰਡਾ ਕੱਲਾ ਕੱਲਾ ਮੁੰਡਾ, ਹੱਥ ਜੋੜਦਾ ਤੁਹਾਡੇ।
ਅੱਛਾ, ਤੁਹਾਡਾ ਬੇਟਾ ਸੀਗਾ?
ਹਾਂਜੀ, ਮੇਰਾ ਬੇਟਾ ਸੀ।
ਕਿੰਨੀ ਉਮਰ ਸੀ ਬੇਟੇ ਦੀ?
ਬੇਟੇ ਦੀ ਸਾਢੇ ਉੱਨੀ ਸਾਢੇ ਅਠਾਰਾਂ ਸਾਲ ਦੀ ਉਮਰ ਸੀ ਹਲੇ।
ਅੱਛਾ, ਕੀ ਗੱਲਬਾਤ ਹੋਈ ਸੀ ਭਾਜੀ?
ਬਸ ਰਾਤ ਨੂੰ ਕੋਈ ਖਾਣ ਪੀਣ ਗਿਆ ਜੀ ਬਸ।
ਹਾਂ,
ਹੋਰ ਮੈਂ ਸਵੇਰੇ ਕਰੂੰਗਾ ਜੀ ਤੁਹਾਨੂੰ, ਜਿੱਦਾਂ ਮਰਜ਼ੀ ਤੁਸੀਂ ਕਹੋਗੇ ਮੈਂ ਸਾਰੀ ਜਾਣਕਾਰੀ ਦੂੰ।
ਨਹੀਂ ਨਹੀਂ, ਇੰਨਾ ਕੁ ਤਾਂ ਦੱਸ ਸਕਦਾ ਵੀ ਇਹ ਕਿ ਵਾਕਿਆ ਹੋਇਆ ਕਿਹੜੀ ਜਗ੍ਹਾ ਸੀ ਇਹ?
ਇਹ ਹੋਇਆ ਜੀ ਆਪਣੇ ਆਹ ਲੋਕਲ ਅੱਡੇ।
ਕ- ਕਤਲ ਹੋਇਆ ਮੁੰਡੇ ਦਾ?
ਹਾਂਜੀ, ਮੁੰਡੇ ਦਾ ਕਤਲ ਹੋਇਆ ਜੀ।
ਕਿੰਨੇ ਕਿੰਨੇ ਜਣਿਆਂ ਨੇ ਹਮਲਾ ਕੀਤਾ? ਇੱਕ ਮਿੰਟ ਯਾਰ।
ਪੰਜ ਜਣਿਆਂ ਨੇ ਕੀਤਾ ਜੀ। ਦੇਖੋ ਜੀ ਬਾਕੀ ਉਹ- ਹਾਂਜੀ, ਕਾਰਵਾਈ ਤੇ ਕਰਾਂਗੇ ਜੀ, ਜ਼ਰੂਰ ਕਰਾਂਗੇ, ਸਾਡਾ ਮੁੰਡਾ ਠੀਕ ਨਹੀਂ।
ਉਹ ਕਾਰਵਾਈ ਦੀ ਮੰਗ ਕਰਦੇ ਹੋ? Okay okay brother.
ਤੇ ਪੋਸਟਮਾਰਟਮ ਦੇ ਲਈ ਕੀ ਕਹਿਣਾ ਚਾਹੋਗੇ?
ਉਹ ਕਹਿ ਉਹਨਾਂ ਨੂੰ ਰਿਕੁਐਸਟ ਕਹਿੰਦੇ ਇੱਕ ਰਿਕੁਐਸਟ ਪਾਣੀ ਪੈਣੀ ਹੈ ਤੇ ਅਸੀਂ।
ਪੋਸਟਮਾਰਟਮ ਇਹ ਵੀ ਕਹ ਰਹੇ ਵੀ ਅਸੀਂ ਉਹਨਾਂ ਨੂੰ ਦੱਸਤਾ ਜੀ, ਚਲੋ।
ਸਰ, ਕੀ ਗੱਲਬਾਤ ਹੋਈ ਜਿਹੜਾ ਮਰਡਰ ਹੋਇਆ ਜੀ ਮਰਡਰ ਮੁੰਡੇ ਦਾ?
ਰਾਤੀ ਝਗੜਾ ਹੋਇਆ ਅ, ਰੇਲਵੇ ਸਟੇਸ਼ਨ ਸਾਹਮਣੇ ਠੇਕੇ ਸਾ ਅੱਗੇ ਦੋ ਦੋ ਤਰ੍ਹਾਂ ਝਗੜਾ ਹੋਇਆ।
ਹੂੰ
ਵੈਸੇ ਜਾਣਕਾਰੀ ਪਤਾ ਲੱਗਿਆ ਵੀ ਜਾਣਕਾਰੀ ਸੀ ਆਪਸ ਵਿੱਚ, ਪਰ ਝਗੜਾ ਕਿਸੇ ਗੱਲੋਂ ਹੋਇਆ ਤੇ ਮੁੰਡਾ ਇੱਕ ਡੈਥ ਹੋ ਗਈ ਹੈ।
ਅੱਛਾ, ਇੱਥੇ ਦੱਸਿਆ ਜਾ ਰਿਹਾ ਜਿਹੜਾ ਬੀਅਰ ਦਾ ਕ- ਅ, ਕਾਰਨ ਹੈ ਜੀ।
ਹਾਂ, ਦੇਖੋ ਦਾਰੂ ਦੂਰੂ ਲੈਣ ਤੋਂ ਕੋਈ ਝਗੜਾ ਹੋਇਆ ਨਾ, ਗੱਲ ਹੋਈ ਉਹਨਾਂ ਦੀ ਆਪਸ ਵਿੱਚ।
ਅੱਛਾ, ਇਹ ਇਹ ਜਾਣਦੇ ਨੇ ਇੱਕ ਦੂਜੇ ਨੂੰ?
ਅ, ਹੁਣ ਤੱਕ ਦੀ ਜਿਹੜੀ ਤਫਤੀਸ਼ ਚ ਇਹ ਆਇਆ ਵੀ ਇਹ ਜਾਣਦੇ ਸੀ ਇੱਕ ਦੂਜੇ ਨੂੰ। ਇਹ
ਅੱਛਾ ਜੀ, ਤੇ ਅ, ਕਿੰਨੇ ਬੰਦੇ ਅਰੈਸਟ ਕਰ ਲਏ ਜੀ?
ਅਰੈਸਟ ਹਾਲੇ ਕੋਈ ਨਹੀਂ ਹੋਇਆ, ਬੰਦੇ ਬਾਈ ਨੇ ਪਰਚਾ ਦਰਜ ਹੋ ਗਿਆ ਪੰਜ ਬੰਦਿਆਂ ਤੇ, ਹਾਲੇ ਅਰੈਸਟ ਕੋਈ ਨਹੀਂ ਹੋਇਆ, ਪਾਰਟੀਆਂ ਗਈਆਂ ਹੋਈਆਂ ਤੇ ਬਾਕੀ ਇੰਸਪੈਕਟਰ ਸਾਹਿਬ ਆਈਓ ਨੇ, ਉਹ ਬਾਹਰ ਕੀ ਕਰ ਰਹੇ, ਲੀਡ ਕਰ ਰਹੇ ਨੇ ਇਸ ਮੁਕੱਦਮੇ ਨੂੰ।
ਅੱਛਾ ਜੀ, ਅੱਛਾ ਜੀ, ਧ- ਧਾਰਾ ਕਿਹੜੀ ਕਿਹੜੀ ਲੱਗੀ ਜੀ?
ਧਾਰਾ ਮਰਡਰ ਦੀ ਧਾਰਾ ਲੱਗੀ ਹੋਈ ਆ ਜੀ।
ਓਕੇ ਜੀ, thank you.
ਠੀਕ, ਇਹ ਹੋਇਆ ਕਿਹੜੀ ਜਗ੍ਹਾ ਸੀ ਵਾਕਿਆ ਸਰ ਇਹ?
ਰੇਲਵੇ ਸਟੇਸ਼ਨ ਦੇ ਸਾਹਮਣੇ ਠੇਕਾ ਹੈ ਚੌਵੀ ਘੰਟੇ ਵਾਲਾ, ਉਹਦੇ ਅੱਗੇ ਸੜਕ ਤੇ ਹੋਇਆ।
ਲੱਗਦਾ ਵੀ ਇਹ ਟੇ- ਠੇ- ਕਾਰਨ ਠੇਕਾ ਖੁੱਲਣ ਦਾ ਹੀ ਹੈ, ਜਿਹੜਾ ਰਾਤ ਨੂੰ ਠੇਕਾ ਨਾ ਖੁੱਲਿਆ ਹੁੰਦਾ ਇਹ ਵਾਕਿਆ ਨਾ ਹੁੰਦਾ।
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਠੀਕ ਹੈ।
ਜਦੋਂ ਇਸ ਸੰਬੰਧੀ ਪੁਲਿਸ ਨਾਲ ਗੱਲਬਾਤ ਹੋਈ, ਉਹਨਾਂ ਦਾ ਇਹੀ ਕਹਿਣਾ ਸੀਗਾ ਅ, ਕਤਲ ਦੇ ਤਹਿਤ ਜਿਹੜਾ ਮਾਮਲਾ ਦਰਜ ਕਰਕੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾ ਰਹੀ, ਪਰ ਪਰਿਵਾਰ ਦੇ ਵੱਲੋਂ ਲਗਾਤਾਰ ਜਿਹੜੀ ਇਨਸਾਫ ਦੀ ਗੁਹਾਰ ਹੈ ਲਗਾਈ ਜਾ ਰਹੀ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਉਹ ਸਾਡਾ ਕੱਲਾ ਕੱਲਾ ਪੁੱਤ ਸੀਗਾ ਤੇ ਗੱਲ ਕਰੀਏ, ਕੋਈ ਵੀ ਕਿਸੇ ਗੱਲ ਨੂੰ ਲੈ ਕੇ ਨਾ ਤਾਂ ਕਿਸੇ ਨਾਲ ਕੋਈ ਦੁਸ਼ਮਣੀ ਸੀਗੀ, ਪਰ ਕਿਸੇ ਗੱਲ ਨੂੰ ਲੈ ਕੇ ਕਹਾ ਸੁਣੀ ਲੈ ਕੇ ਜਿਸ ਤੋਂ ਬਾਅਦ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਨੌਜਵਾਨ ਨੂੰ ਵੱਢ ਦਿੱਤਾ ਜਾਂਦਾ। ਹੁਣ ਦੇਖਣਾ ਇਹ ਹੋਏਗਾ, ਜਿਹੜੇ ਤਿੰਨ ਦੇ ਕਰੀਬ ਜਿਹੜੇ ਪਰਿਵਾਰ ਦੇ ਮੁਤਾਬਕ ਕਿ ਜਿਹੜੇ ਤਿੰਨ ਜਿਹੜੇ ਦੋਸ਼ੀ ਆ ਉਹ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਏ ਨੇ, ਤੇ ਹੁਣ ਦੇ ਆਉਣ ਵਾਲਾ ਸਮਾਂ ਦੱਸੂਗਾ ਕਿ ਜਿਹੜੇ ਬਾਕੀ ਦੋਸ਼ੀ ਆ ਕਦੋਂ ਤੱਕ ਜਿਹੜੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਰਹਿੰਦੇ ਨੇ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।